ਮੁੱਲਾਪੁਰ ਪੁਲਿਸ ਦੇ ਦੁਆਰਾ ਜੀ ਇੱਕ ਐਫ ਆਈ ਆਰ ਲੌਂਚ ਕੀਤੀ ਗਈ ਹੈ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਨੇ ਤਿੰਨ ਦੋਸ਼ੀ ਜਿਹੜੇ ਫੜੇ ਨੇ ਐਫ ਆਈ ਆਰ ਨੰਬਰ 85 ਜਿਹੜੀ ਹੈ ਮੁੱਲਾਪੁਰ ਚ ਲੌਂਜ ਹੋਈ ਹੈ ਅੰਡਰ ਸੈਕਸ਼ਨ 21 ਐਨ ਡੀ ਪੀ ਐਸ ਐਕਟ ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ ਪ੍ਰਵੀਨ ਕੁਮਾਰ ਪੁੱਤਰ ਗੁਰਦੇਵ ਵਿਨੇ ਕੁਮਾਰ ਪੁੱਤਰ ਰਵਿੰਦਰ ਅਤੇ ਵੀਰ ਸਿੰਘ ਪੁੱਤਰ ਗੁਰਦਾਸ ਇਹ ਤਿੰਨੋਂ ਜਣੇ ਜਿਹੜੇ ਹੈਗੇ ਨੇ ਕੋਨਾ ਪਿੰਡ ਦੇ ਰਹਿਣ ਵਾਲੇ ਨੇ ਇਹ ਪੰਜੌਰ ਥਾਣੇ ਦੇ ਵਿੱਚ ਹਰਿਆਣੇ ਦੇ ਵਿੱਚ ਹੈ ਉੱਥੋਂ ਦੇ ਇਹ ਰਹਿਣ ਵਾਲੇ ਨੇ ਜੀ ਇਸ ਆਕੀਂ ਕੋਸ ਬ੍ਰਾਮਧ ਹੋਇਆ ਹੈ ਨਾ ਬੰਦ ਇਹਨਾਂ ਕੋਲੋਂ ਜਿਹੜਾ ਹੈ ਸਾਨੂੰ 200 ਗ੍ਰਾਮ ਜਿਹੜੀ ਹੈਗੀ ਹੈ ਜੀ ਹਿਰੋਇਨ ਤੇ ਨਾਲ ਜਿਹੜੇ ਹੈ 153 ਨਸ਼ੀਲੇ ਕੈਪਸੂਲ ਇਹ ਬ੍ਰਾਮਧ ਹੋਏ ਨੇ i20 ਕਾਰ ਦੇ ਵਿੱਚ ਸਰੀ ਬੜੇ ਇਹ ਚੀ ਜੀ ਸਾਡੀ ਹਜੇ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਹੋਈ ਹੈ ਰਾਤ ਅਸੀਂ ਜਿਹੜੇ ਹੈਗੇ ਨੇ ਇਹ ਅਰਾਊਂਡ ਅਪ ਕੀਤਾ ਨਿਕਲ ਚਾਮੀ ਰਾਤ ਨੂੰ ਉਸ ਤੋਂ ਬਾਅਦ ਐਫ ਆਈ ਆਰ ਲੌਂਚ ਕਰਕੇ ਹੁਣ ਸਾਰਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਕੀ ਇਹਨਾਂ ਦਾ ਨੈਟਵਰਕ ਹੈ ਕਿਸ ਤਰੀਕੇ ਦੇ ਨਾਲ ਇਹ ਚੱਲਦਾ ਸੀਗਾ ਇਹਨਾਂ ਨੇ ਜਿਹੜਾ ਹੈ ਸਾਨੂੰ ਇਨਫੋਰਮੇਸ਼ਨ ਬੇਸਡ ਜਿਹੜੀ ਹੈਗੀ ਐ ਇਨਪੁਟ ਆਈ ਸੀਗੀ ਬੜੀ ਸਪੈਸੀਫਿਕ ਇਨਪੁਟ ਸੀਗੀ ਸਾਨੂੰ ਸਿੱਧਾ ਹੀ ਜਿਹੜਾ ਹੈਗਾ ਅਸੀਂ ਆਪਣੇ ਨੰਬਰ ਜਨਤਕ ਕੀਤੇ ਹੋਏ ਨੇ ਪਬਲਿਕ ਦੇ ਵਿੱਚ ਲੋਕਾਂ ਤੱਕ ਅਸੀਂ ਆਪਣਾ ਜਿਹੜਾ ਹੈਗੇ ਆਪਣੇ ਨੰਬਰ ਸਰਕਾਰੀ ਉਹ ਸ਼ੇਅਰ ਕੀਤੇ ਹੋਏ ਨੇ ਉਸੇ ਤਰੀਕੇ ਦੇ ਤਹਿਤ ਹੀ ਐਸਐਚਓ ਸਾਹਿਬ ਨੂੰ ਸਿੱਧੀ ਉਹ ਕਾਲ ਮਿਲੂ ਹੋ ਗਈ ਸੀ ਇਹਦੇ ਵਿੱਚ ਕਿ ਸਾਨੂੰ ਜਿਹੜਾ ਹੈਗਾ ਕਿ ਆਹ ਬੰਦਾ ਹੈ ਆਹ ਗੱਡੀ ਹੋਏਗੀ ਥੋੜੇ ਨੰਬਰ ਦੇ ਦੱਸਤੇ ਸੀਗੇ ਵੀ ਇਧਰ ਦੀ ਜਾ ਰਹੀ ਹੈ ਕਿਉਂਕਿ ਬੱਦੀ ਇਧਰ ਦੀ ਰਸਤਾ ਜਿਹੜਾ ਪੈਂਦਾ ਸਾਨੂੰ ਇਨਫੋਰਮੇਸ਼ਨ ਆਈ ਅਕੋਰਡਿੰਗ ਦੇ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਐਸਐਚਓ ਸਾਹਿਬੁਰਾ ਨੇ ਨਕਾ ਆਪਣਾ ਪਲੇਸ ਕੀਤਾ ਤੇ ਗੱਡੀ ਮਿਲ ਗਈ ਜਿਸ ਤਰੀਕੇ ਦੀ ਇਨਫੋਰਮੇਸ਼ਨ ਸੀ ਉਸੇ ਤਰੀਕੇ ਦੇ ਨਾਲ ਅਸੀਂ ਉਹਨੂੰ ਜਦੋਂ ਚੈੱਕ ਕੀਤਾ ਤਾਂ ਸਾਨੂੰ ਉਹਦੇ ਵਿੱਚੋਂ ਰਿਕਵਰੀ ਵੀ ਹੋ ਗਈ ਸੋ ਇਹ ਸਾਡੀ ਜਿਹੜੀ ਹੈਗੀ ਪਬਲਿਕ ਪਾਰਟਿਸਪੇਸ਼ਨ ਦੇ ਵਿੱਚੋਂ ਇੱਕ ਬੜਾ ਵਧੀਆ ਜਿਹੜਾ ਹੈਗਾ ਇਹ ਹੈਗਾ ਕਿ ਲੋਕਾਂ ਨੇ ਸਾਨੂੰ ਜਿਹੜੀ ਹੈਗੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਉਹਦੇ ਬੇਸ ਤੇ ਸਾਨੂੰ ਇਹ ਰਿਕਵਰੀ ਹੋਈ ਹੈ ਕੀ ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮੇ ਦਰਜ ਆਏ ਇਹ ਤੇ ਉਹ ਜਿਹੜਾ ਹੈ ਇੱਥੇ ਬੋਹਾਲੀ ਵਿਜੀਲੈਂਸ ਦੇ ਵਿੱਚ ਹੀ ਦਰਜ ਹੈ। ਬਾਕੀ ਜੋ ਹੈ ਇਹਨਾਂ ਦਾ ਹਜੇ ਰਿਕਾਰਡ ਸਾਰਾ ਅਸੀਂ ਦੇਖ ਰਹੇ ਹਾਂ। ਜਿਹੜਾ ਇਹ ਨਾ ਇੱਕ ਪ੍ਰੋਸੀਜਰ ਹੁੰਦਾ ਹੈ। ਜਿਹੜਾ ਵੀ ਤੁਸੀਂ ਕਹਿ ਰਹੇ ਹੋ ਉਹ ਸਾਰਾ ਪ੍ਰੋਸੀਜਰ ਇੱਕ ਡਿਊ ਪ੍ਰੋਸੈਸ ਫਾਲੋ ਕਰਕੇ ਹੁੰਦਾ ਹੈ। ਇਹ ਹਜੇ ਕਿਊਡ ਫੜੇ ਨੇ। ਇਹਨਾਂ ਦੀ ਪ੍ਰਾਪਰਟੀ ਵੀ ਆਇਡੈਂਟੀਫਾਈ ਕੀਤੀ ਜਾਏਗੀ। ਅਗਰ ਉਹ ਸਾਰਾ ਇਹ ਕ੍ਰਾਈਟੇਰੀਆ ਦੇ ਵਿੱਚ ਫਾਲ ਕਰਦੇ ਨੇ ਜੀ ਤਾਂ ਅਕੋਰਡਿੰਗਲੀ ਐਕਸ਼ਨ ਉਹਦੇ ਤੇ ਵੀ ਲਿੱਤਾ ਜਾਏਗਾ। ਹੁਣ ਤੱਕ ਕੋਈ ਇਹੋ ਜੀ ਗੱਲ ਆਈ ਨਹੀਂ ਹੈ ਜੀ ਹਜੇ ਮਤਲਬ ਅਸੀਂ ਇਹਨਾਂ ਦਾ ਰਿਮਾਂਡ ਅੱਜ ਜਿਹੜਾ ਹੈਗਾ ਪੇਸ਼ ਕਰਕੇ ਲਵਾਂਗੇ ਤਾਂ ਡਿਟੇਲ ਦੇ ਵਿੱਚ ਕੁਝ ਕੁਛ ਕਰਾਂਗੇ ਤੇ ਉਸ ਤੋਂ ਬਾਅਦ ਜਿਵੇਂ ਵੀ ਅੱਗੇ ਜੋ ਖੁਲਾਸੇ ਹੋਣਗੇ ਉਹ ਤੁਹਾਨੂੰ ਅਸੀਂ ਦੁਬਾਰਾ ਜਿਹੜਾ ਹੈਗਾ ਬਰੀਫ ਕਰਾਂਗੇ ਇਹਦੇ ਬਾਰੇ ਕਿਸੇ ਪਿੰਡ ਦੇ ਲਈ ਸਪਲਾਈ ਕਰਨੀ ਜਾਂਦੀ ਹੈ ਅਜੇ ਤੱਕ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ ਸਾਨੂੰ ਇਹ ਸਿਸਮਾਂ ਕੋਲੇ ਜਿਹੜੇ ਹੈਗੇ ਨੇ ਮਿਲੇ ਨੇ ਇਹ ਹੈਗੇ ਨੇ ਉਧਰ ਬੱਤੀ ਸਾਈਡ ਤੋਂ ਜਿਹੜਾ ਪੰਜੌਰ ਥਾਣੇ ਦੇ ਵਿੱਚ ਕੋਨਾ ਦੇ ਰਹਿਣ ਵਾਲੇ ਹੁਣ ਕਿੱਥੋਂ ਸਪਲਾਈ ਕਰਕੇ ਆਏ ਸੀਗੇ ਜਾਂ ਕਰਨ ਜਾ ਰਹੀ ਸੀਗੇ ਇਹਨਾਂ ਦੇ ਬੈਕਵਰਡ ਲਿੰਕ ਕੀ ਸੀਗਾ ਫਾਰਵਰਡ ਕਿਹਨੂੰ ਕਿਨੂੰ ਸਪਲਾਈ ਕਰ ਰਹੇ ਸੀਗੇ ਕਿ ਪੈਡਲਿੰਗ ਦੇ ਵਿੱਚ ਕਿਹਨਾਂ ਇਨਵੋਲ ਸੀਗੇ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਲਿਖ ਜਾਵਾਂਗੇ